ਸੋ ਲਗਾਤਾਰ ਟਰੈਕਟਰ ਇੱਕ ਤੋਂ ਬਾਅਦ ਇੱਕ ਬੈਰੀਕੇਡ ਉਧਰੋਂ ਧੂ ਕੇ ਲਿਆਉਂਦੇ ਹੋਏ ਨਜ਼ਰ ਆ ਰਹੇ। ਕਿਸਾਨ ਲਗਾਤਾਰ ਟਰੈਕਟਰ ਲਿਜਾਂਦੇ ਨੇ ਤੇ ਇੱਕ ਇੱਕ ਕਰਕੇ ਉਹ ਬੈਰੀਕੇਡ ਧੂ ਕੇ ਪਿੱਛੇ ਲਿਆਉਂਦੇ ਨੇ। ਸੋ ਫੇਰ ਟਰੈਕਟਰ ਇੱਕ ਵਾਰ ਉਸੇ ਪਾਸੇ ਮੋੜ ਲਿਆ ਗਿਆ ਕਿਸਾਨ ਦੇ ਵੱਲੋਂ, ਜਿਸ ਪਾਸੇ ਤੋਂ ਬੈਰੀਕੇਡ ਖਿੱਚ ਕੇ ਲੈ ਕੇ ਆਇਆ ਸੀ। ਸੋ ਲਗਾਤਾਰ ਟਰੈਕਟਰ ਇੱਕ ਤੋਂ ਬਾਅਦ ਇੱਕ ਬੈਰੀਕੇਡ ਉਧਰੋਂ ਧੂ ਕੇ ਲਿਆਉਂਦੇ ਹੋਏ ਨਜ਼ਰ ਆ ਰਹੇ। ਕਈ ਦਿਨਾਂ ਤੋਂ ਦਿਖਾਈ ਦੇ ਰਿਹਾ ਸੀ ਕਿ ਹਰਿਆਣਾ ਪੁਲਿਸ ਦੇ ਵੱਲੋਂ ਵੱਡੇ ਪ੍ਰਬੰਧ ਕੀਤੇ ਜਾ ਰਹੇ ਹੈ, ਬੈਰੀਕੇਡ ਕਈ ਲੇਅਰਾਂ ਦੀ ਕੀਤੀ ਜਾ ਰਹੀ ਹੈ, ਕਿੱਲਾਂ ਲਗਾ ਦਿੱਤੀਆਂ ਗਈਆਂ ਨੇ, ਤਾਰਾਂ ਵਿਛਾ ਦਿੱਤੀਆਂ ਗਈਆਂ, ਪਰ ਕਿਸਾਨ ਲਗਾਤਾਰ ਟਰੈਕਟਰ ਲਿਜਾਂਦੇ ਨੇ ਤੇ ਇੱਕ ਇੱਕ ਕਰਕੇ ਉਹ ਬੈਰੀਕੇਡ ਧੂ ਕੇ ਪਿੱਛੇ ਲਿਆਉਂਦੇ ਨੇ, ਜਿੱਥੇ ਟਰੈਕਟਰ ਬੈਰੀਕੇਡ ਨੂੰ ਧੂ ਕੇ ਲੈ ਕੇ ਆ ਰਿਹਾ ਸੀ। ਨੌਜਵਾਨ, ਤੁਸੀਂ ਦੇਖ ਰਹੇ ਹੋ ਕਿ ਟੀਅਰ ਗੈਸ ਜੋ ਗੋਲੇ ਲਗਾਤਾਰ ਵਰਾਏ ਗਏ, ਉਹਨਾਂ ਦਾ ਜ਼ਰੂਰ ਅਸਰ ਰਿਹਾ ਹੋਵੇਗਾ ਉਸ ਡਰਾਈਵਰ ਨੌਜਵਾਨ ਦੀਆਂ ਅੱਖਾਂ ਦੇ ਉੱਤੇ। ਉਸਨੇ ਪਾਣੀ ਦੀ ਬੋਤਲ ਖੋਲ੍ਹ ਕੇ ਆਪਣੇ ਮੂੰਹ ਦੇ ਉੱਤੇ ਪਾਣੀ ਪਾਇਆ, ਕਿਉਂਕਿ ਬਹੁਤ ਚਮੜੀ ਦੇ ਉੱਤੇ ਜਲਣ ਮਹਿਸੂਸ ਹੁੰਦੀ ਹੈ। ਸੋ ਉਤਸ਼ਾਹ ਵਧਾਇਆ ਜਾ ਰਿਹਾ ਹੈ ਨੌਜਵਾਨ ਦਾ। ਸੋ ਤੁਸੀਂ ਦੇਖ ਰਹੇ ਹੋ ਕਿ ਟਰੈਕਟਰ ਵੀ ਫੋਰ ਬਾਈ ਫੋਰ ਹੈ ਤੇ ਦੋ ਪੱਥਰ ਦੋ ਪੱਥਰ ਪਾਏ ਹੋਏ। ਸੋ ਬਹੁਤ ਟੀਅਰ ਗੈਸ ਦੇ ਨਾਲ ਬਾਂਹ ਦੇ ਉੱਤੇ ਜ਼ਖਮ ਵੀ, ਵੀਰ ਦੀ ਬਾਂਹ ਦੇ ਉੱਤੇ ਜ਼ਖਮ ਵੀ ਹੋਇਆ, ਪਰ ਫਿਰ ਵੀ ਇਸ ਬੈਰੀਕੇਡਿੰਗ ਦੇ ਉੱਤੋਂ ਪੱਟ ਕੇ ਬੈਰੀਕੇਡ ਲਿਆਂਦਾ ਗਿਆ। ਸੋ ਤੁਸੀਂ ਦੇਖ ਰਹੇ ਹੋ ਕਿ ਅਜੇ ਦੋ ਬੈਰੀਕੇਡ ਇੱਕੇ ਟਰੈਕਟਰ ਦੇ ਨਾਲ ਧੂ ਕੇ ਇਹ ਵੀਰ ਲੈ ਕੇ ਆਇਆ, ਹਾਲਾਂਕਿ ਬਾਂਹ ਦੇ ਉੱਤੇ ਵੀ ਜ਼ਖਮ ਹੈ ਤੇ ਸ਼ਾਬਾਸ਼ੀ ਦਿੰਦੇ ਹੋਏ ਬਾਕੀ ਕਿਸਾਨ ਇਸ ਵੀਰ ਨੂੰ ਨਜ਼ਰ ਆ ਰਹੇ। ਸੋ ਲਗਾਤਾਰ ਇੱਕ ਤੋਂ ਬਾਅਦ ਇੱਕ ਬੈਰੀਕੇਡਾਂ ਨੂੰ ਕਿਸਾਨਾਂ ਦੇ ਟਰੈਕਟਰ ਖਿੱਚ ਕੇ ਇਸ ਪਾਸੇ ਵੱਲ ਲੈ ਕੇ ਆ ਰਹੇ ਆ, ਜਿਨ੍ਹਾਂ ਬੈਰੀਕੇਡਾਂ ਨੂੰ ਲਾਉਣ ਦੇ ਲਈ ਹਰਿਆਣਾ ਦੀ ਫੋਰਸਿਸ ਦੇ ਵੱਲੋਂ ਕਈ ਦਿਨਾਂ ਤੋਂ ਇੰਤਜ਼ਾਮ ਕੀਤੇ ਜਾ ਰਹੇ ਸੀ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜ਼ਖਮ ਦਿਖਾਇਆ ਜਾ ਰਿਹਾ ਵੀਰ ਵੱਲੋਂ, ਬਾਂਹ ਦੇ ਉੱਤੇ ਜ਼ਖਮ ਹੋਇਆ, ਕੂਹਣੀ ਦੇ ਉੱਤੇ ਗੋਲੇ ਲੱਗੇ ਹੋਏ ਆ, ਜ਼ਖਮ ਹੋਏ ਆ, ਪਰ ਬਾਵਜੂਦ ਇਸ ਦੇ ਵੀ ਕਿਸਾਨ ਭਰਾਵਾਂ ਵੱਲੋਂ ਸ਼ਾਬਾਸ਼ੀ ਦਿੱਤੀ ਜਾ ਰਹੀ ਹੈ। ਸੋ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦੇ ਨਾਅਰੇ ਵੀ ਲਾਏ ਜਾ ਰਹੇ ਆ।
ਸੋ ਤੁਸੀਂ ਬਾਰ-ਬਾਰ ਦਿਖਾਇਆ ਜਾ ਰਿਹਾ ਵੀਰ ਵੱਲੋਂ ਕਿ ਬਾਂਹ ਦੇ ਉੱਤੇ ਕਾਫੀ ਜ਼ਖਮ ਵੀ ਦਿਖਾਈ ਦੇ ਰਹੇ ਆ। ਸੋ ਇੱਕ ਵਾਰੀ ਫੇਰ ਹਾਲਾਂਕਿ ਸਾਥੀਆਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਹੁਣ ਟਰੈਕਟਰ ਦੇ ਉੱਤੇ ਉਤਰ ਜਾਓ, ਕੋਈ ਹੋਰ ਟਰੈਕਟਰ ਲੈ ਕੇ ਚੱਲ ਜਾਏਗਾ, ਪਰ ਵੀਰ ਵੱਲੋਂ ਕਿਹਾ ਜਾ ਰਿਹਾ ਕਿ ਉਹ ਵਾਪਸ ਹੀ ਆਪਣੇ ਟਰੈਕਟਰ ਨੂੰ ਆਪ ਹੀ ਲੈ ਕੇ ਜਾਵੇਗਾ। ਸੋ ਫੇਰ ਟਰੈਕਟਰ ਸਟਾਰਟ ਕਰ ਲਿਆ। ਸੋ ਇੱਕ ਵਾਰ ਫੇਰ ਟਰੈਕਟਰ ਸਟਾਰਟ ਕਰ ਲਿਆ ਗਿਆ, ਮਾਸਕ ਪਾਇਆ ਜਾ ਰਿਹਾ, ਮਾਸਕ ਪਾ ਕੇ ਫੇਰ ਤਿਆਰੀ ਹੈ ਬੈਰੀਗੇਟਾਂ ਵੱਲ ਜਾਣ ਦੀ। ਓਏ ਜੱਦੋ ਜਹਿਦ ਕਿੱਥੇ ਤੱਕ ਚੱਲੇਗੀ, ਇਹ ਹੁਣ ਦੇਖਣ ਵਾਲੀ ਗੱਲ ਰਹੇਗੀ, ਕਿਉਂਕਿ ਜੋ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਉਹਨਾਂ ਦਾ ਧੂੰਆਂ ਵੀ ਚਾਰੇ ਪਾਸੇ ਫੈਲਦਾ ਹੋਇਆ ਦਿਖਾਈ ਦੇ ਰਿਹਾ। ਸੋ ਪਰ ਲਗਾਤਾਰ ਟਰੈਕਟਰ ਇੱਕ ਇੱਕ ਦੋ ਦੋ ਕਰਕੇ ਬੈਰੀਗੇਟਾਂ ਨੂੰ ਖਿੱਚਦੇ ਹੋਏ, ਖਿੱਚ ਕੇ ਇਸ ਪਾਸੇ ਲਿਆਉਂਦੇ ਹੋਏ ਵੀ ਦਿਖਾਈ ਦੇ ਰਹੇ ਨੇ। ਸੋ ਫੇਰ ਟਰੈਕਟਰ ਇੱਕ ਵਾਰ ਉਸੇ ਪਾਸੇ ਮੋੜ ਲਿਆ ਗਿਆ ਕਿਸਾਨ ਦੇ ਵੱਲੋਂ, ਜਿਸ ਪਾਸੇ ਤੋਂ ਬੈਰੀਗੇਡ ਖਿੱਚ ਕੇ ਲੈ ਕੇ ਆਇਆ ਸੀ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਫੋਰ ਬਾਈ ਫੋਰ ਟਰੈਕਟਰ ਹੈ ਤੇ ਪਿੱਛੇ ਮੋਟੇ ਸੰਗਲ ਪਾਏ ਗਏ, ਜਿਨ੍ਹਾਂ ਦੇ ਨਾਲ ਲਗਾਤਾਰ ਦੋ ਦੋ ਬੈਰੀਕੇਡ ਇਹ ਕਿਸਾਨ ਖਿੱਚ ਕੇ ਇਸ ਪਾਸੇ ਵੱਲ ਲੈ ਆਏ। ਸੋ ਕੁਝ ਹੋਰ ਟਰੈਕਟਰ ਵੀ ਉਸ ਪਾਸੇ ਵੱਲ ਤੋਂ ਇਸ ਪਾਸੇ ਵੱਲ ਬੈਰੀਕੇਡ ਧੂ ਕੇ ਲਿਆਉਂਦੇ ਹੋਏ ਦਿਖਾਈ ਦੇ ਰਹੇ ਨੇ।